ਰਿਸ਼ਤੇ ਬਾਰੇ ਉਹਨੇ ਕੀ ਦੱਸਣਾ ਵਾ? ਉਹ ਤਾਂ ਹੋਰ ਹੀ ਸਿਆਪਾ ਪਿਆ ਵਾ ਜਿਹੜਾ ਘਰ ਚੋਂ ਨਾ ਸੋਨਾ ਗੁੰਮ ਹੋ ਗਿਆ ਵਾ। ਨਾਲੇ ਨਾ ਮੈਨੂੰ ਪੱਕਾ ਯਕੀਨ ਵਾ, ਉਹਨੇ ਰਿਸ਼ਤੇ ਬਾਰੇ ਕੋਈ ਗੱਲ ਨੀ ਗੀ ਕਰਨੀ। ਤੇ
ਰੁਪਿੰਦਰ, ਚਾਹ ਬਣਾ ਹਾਂ ਘੁੱਟ, ਦਿਨ ਵੀ ਠੰਡਾ ਵਾ ਤੇ ਜੀ ਜਿਹਾ ਕਰਨ ਡਿਆ ਪੀਣ ਨੂੰ।
ਕੋਈ ਨਹੀਂ, ਮੈਂ ਲਿਆਉਣੀ ਬਣਾ ਕੇ।
ਆਹ ਬਣਾ ਤੂੰ ਘੁੱਟ।
ਕਸੂਰ ਤਾਂ ਸੰਦੀਪ ਦਾ ਨਹੀਂ ਹੈਗਾ, ਪਰ ਉਹ ਗੁੱਸਾ ਖਾਣ ਡਈ ਆ ਨਾ। ਤੁਸੀਂ ਆਪ ਸਿਆਣੇ ਜੇ, ਮੈਂ ਵੀ ਕਿੱਦਾਂ ਚੁੱਪ ਕਰਾਂ? ਕਿੰਨਿਆਂ ਰੀਝਾਂ ਚਾਵਾਂ ਦੇ ਨਾਲ ਇਹਨੂੰ ਸਮਾਨ ਪਾਇਆ ਸੀਗਾ।
ਸ਼ੁਕਰ ਕਰੋ ਮੰਮੀ, ਤੁਹਾਡਾ ਹੀ ਨਾਂ ਲੱਗਾ ਵਾ, ਮੇਰਾ ਨਾਂ ਨਹੀਂ ਲਾਇਆ। ਇਹਨੇ ਤੇ ਵੀਰ ਨੂੰ ਭੜਕਾ ਦੇਣਾ ਸੀ ਕਿ ਸੰਦੀਪ ਨੇ ਕੱਢ ਲਿਆ ਵਾ।
ਭਾਬੀ, ਆਪਾਂ ਤੇ ਕਦੀ ਏਦਾਂ ਕੀਤਾ ਨਹੀਂ ਸੀ। ਵੀਰ ਵੀ ਮੇਰੇ ਕੱਪੜੇ ਪਾ ਲੈਂਦਾ ਤੇ ਮੈਂ ਵੀਰ ਦੇ ਵੀ ਕੱਪੜੇ ਪਾ ਲੈਂਦਾ ਵਾ।
ਕਰਨ, ਪਹਿਲਾਂ ਗੱਲਾਂ ਹੋਰ ਹੁੰਦੀਆਂ ਜਦੋਂ ਕੁਵਾਰੇ ਹੋਈਦਾ, ਠੀਕ ਵਾ ਨਾ? ਹੁਣ ਉਹ ਵਿਆਹੇ ਗਏ ਆ, ਹੁਣ 100 ਰਿਸ਼ਤੇਦਾਰੀ ਹੁੰਦੀ ਹੈ ਜਿਨ੍ਹਾਂ ਦੇ ਜਾਣਾ ਪੈਂਦਾ ਵਾ।
ਮੈਂ ਫਿਰ ਕਹਿ ਆਇਆ ਸੀ, ਮੈਂ ਕਿਹਾ ਭਾਈ ਨੂੰ ਕਿਹੋ ਹੁਣ ਆਪਣੇ ਕੱਪੜੇ ਆਪੇ ਪਾਉਣ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਵੀ ਤੁਹਾਡੇ ਨਾਲ ਇਹਨੇ ਕੀ ਵੰਡਣਾ ਵਾ, ਏਦਾਂ ਕਿਉਂ ਕਰਦੀ ਆ? ਵੇ ਕਦੀ ਮੇਰ ਤੇਰ ਨਹੀਂ ਸੀ ਸਾਡੇ ਘਰ ਵਿੱਚ ਹੋਈ ਵੀ ਆਹ ਚੀਜ਼ ਮੇਰੀ ਆ, ਆਹ ਚੀਜ਼ ਤੇਰੀ ਆ, ਇੱਕੋ।